ਸਰਕਾਰ ਨੇ ਬੋਟਾ ਤੋਂ ਪਹਿਲਾਂ ਦਾ ਧਿਆਨ ਤੇ ਵਾਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਵਿਭਾਗ ਵਿੱਚ ਪੱਕੇ ਕਰਾਂਗੇ ਪਰ ਅੱਜ ਲਗਭਗ 4 ਸਾਲ ਤੱਕ ਦਾ ਸਮਾਂ ਬੀਤ ਚੁੱਕਾ ਹੈ ਪਰ ਇਹ ਸਰਕਾਰ ਦੁਆਰਾ ਆਪਣੇ ਕੀਤੇ ਵਾਦੇ ਪੂਰੇ ਨਹੀਂ ਕੀਤੇ ਗਏ ਪੱਕੇ ਕਰੋ ਪੱਕੇ ਕਰੋ ਸਰਕਾਰ ਮੁਬਾਰਕ ਪਾਵਰ ਕਾਮ ਟਰਾਂਸਪੋਰਟ ਕੰਟਰੈਕਟ ਕਰਮਚਾਰੀ ਜੁਨੇ ਨੇ ਨਵਾਂ ਸ਼ਹਿਰ ਵਿੱਚ ਪਾਵਰ ਕਾਮ ਦਫ਼ਤਰ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਵਿਰੁੱਧ ਨਾਰੇਬਾਜ਼ੀ ਕਰਦੇ ਹੋਏ ਧਰਨਾ ਦਿੱਤਾ ਤੇ ਦਫ਼ਤਰ ਤੋਂ ਡਾਕਟਰ ਭੀਮrao ਅੰਬੇਦਕਰ ਚੌਕ ਤੱਕ ਰੋਸ مارچ ਵੀ ਕੱਢਿਆ ਹਰਪ੍ਰੀਤ ਸਿੰਘ ਜੂਨੀਅਨ ਪੰਜਾਬ ਡਿਵੀਜ਼ਨ ਪ੍ਰਧਾਨ ਨੇ ਮੀਡੀਆ ਨੂੰ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਆਊਟਸੋਰਸਿੰਗ ਏਜੰਸੀਆਂ ਰਾਹੀਂ ਕੰਮ ਕਰ ਰਹੇ ਹਨ ਪਰ ਚੋਣਾਂ ਤੋਂ ਪਹਿਲਾਂ ਸਰਕਾਰ ਨੇ ਉਨ੍ਹਾਂ ਨੂੰ ਵਿਭਾਗ ਵਿੱਚ ਪਰਮਾਨੈਂਟ ਕਰਨ ਦਾ ਵਾਅਦਾ ਕੀਤਾ ਸੀ ਪਰ ਲਗਭਗ 4 ਸਾਲ ਬੀਤ ਗਏ ਹਨ ਪਰ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਹਨ ਡਿਊਟੀ ਦੌਰਾਨ ਸਾਡੇ ਲਗਭਗ 400 ਅਧਿਕਾਰੀ ਹਾਦਸਿਆਂ ਦਾ ਸ਼ਿਕਾਰ ਹੋਏ ਹਨ ਲੇਕਿਨ ਉਨ੍ਹਾਂ ਨੂੰ ਸਮੇਂ ਸਿਰ ਮੁਆਵਜ਼ਾ ਨਹੀਂ ਮਿਲਿਆ ਹੈ ਇਥੋਂ ਤੱਕ ਕਿ ਸਾਨੂੰ ਲੋੜਿੰਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ ਮੈਂ ਹਰਪ੍ਰੀਤ ਸਿੰਘ ਪਾਵਰ ਕਮਨ ਟ੍ਰਾਂਸਕੋ ਠੇਕਾ ਮਜ਼ਦੂਰ ਯੂਨੀਅਨ ਪੰਜਾਬ ਡਿਵੀਜ਼ਨ ਪ੍ਰਧਾਨ ਅਸੀਂ ਲੰਬੇ ਸਮੇਂ ਤੋਂ ਆਊਟਸੋਰਸਿੰਗ ਦੀਆਂ ਏਜੰਸੀਆਂ ਰਾਹੀਂ ਕੰਮ ਕਰਦੇ ਹਾਂ ਪਰ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਰੱਟੇ ਆਣ ਤੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਵਿਭਾਗ ਵਿੱਚ ਪੱਕੇ ਕਰਾਂਗੇ ਕੋਈ ਠੇਕੇਦਾਰ ਕੰਪਨੀ ਜੋ ਵੀ ਘਟਾਲੇ ਕਰਦੀਆਂ ਇਹਨਾਂ ਨੂੰ ਬਾਹਰ ਕੱਢ ਕੇ ਅਸੀਂ ਪਹਿਲ ਦੇ ਆਧਾਰ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਪਰ ਅੱਜ ਲਗਭਗ 4 ਸਾਲ ਤੱਕ ਦਾ ਸਮਾਂ ਬੀਤ ਚੁੱਕਾ ਹੈ ਪਰ ਇਹ ਸਰਕਾਰ ਦੁਆਰਾ ਆਪਣੇ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਲਗਭਗ 400 ਦੇ ਕਰੀਬ ਸਾਥੀ ਸਾਡੇ ਹੱਥੇ ਦਾ ਸ਼ਿਕਾਰ ਹੋ ਗਏ ਜਿਨ੍ਹਾਂ ਨੂੰ ਸਮੇਂ ਸਿਰ ਮੁਆਵਜ਼ਾ ਨਹੀਂ ਮਿਲਿਆ ਨਾ ਤਾਂ ਮੁਆਵਜ਼ਾ ਮਿਲਿਆ ਤੇ ਜੋ ਵੀ ਉਹਨਾਂ ਦਾ ਖਰਚਾ ਹੋਇਆ ਉਹਨਾਂ ਨੇ ਆਪਣੇ ਸਿਰ ਤੇ ਕੀਤਾ ਪਰ ਸਰਕਾਰ ਦੇ ਕੰਨ ਤੇ ਜੋ ਨਹੀਂ ਸਕੀ ਤੇ ਕਈ ਸਾਡੇ ਸਾਥੀ ਬਹਾਲ ਨਹੀਂ ਕੀਤੇ ਸਾਡੇ ਸਾਥੀ ਕੱਟੇ ਗਏ ਆ ਤੇ ਸਾਨੂੰ ਤਨਖਾਹ ਜਿਹੜੀ 1948 ਦੇ ਐਕਟ 15ਵੀਂ ਲੇਬਰ ਕਾਨਫਰੰਸ ਦੇ ਤਹਿਤ ਸਾਨੂੰ ਤਨਖਾਹ ਨਹੀਂ ਦਿੱਤੀ ਜਾ ਰਹੀ ਸਾਡਾ ਸ਼ੋਸ਼ਣ ਹੋ ਰਿਹਾ ਲੰਬੇ ਸਮੇਂ ਤੋਂ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਜਿੰਨਾ ਸਮਾਂ ਸਾਨੂੰ ਪੱਕੇ ਨਹੀਂ ਕੀਤਾ ਜਾਂਦਾ ਸੰਘਾਰਚ ਨੂੰ ਹੋਰ ਦਿੱਖਾ ਦਿੱਤਾ ਜਾਊਗਾ ਤੇ ਸਰਕਾਰ ਦੀਆਂ ناکਾਮੀਆਂ ਆਉਣ ਵਾਲੇ ਸਮੇਂ ਤੱਕ ਵਿੱਚ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਤੱਕ ਦੱਸਾਂਗੇ ਧੰਨਵਾਦ ਸਰਕਾਰ ਮਰਦਾਬਾਦ ਮਰਦਾਬਾਦ ਮੁਲਾਬਾਦ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਮੁਰਦਾਬਾ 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 ਬਿਜਲੀ ਬੋਰਡ ਦੀ ਕਟਿਆ ਮੈਨੇਜਮੈਂਟ ਮੁਰਦਾਬਾ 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 ਬਿਜਲੀ ਬੋਰਡ ਦੀ ਕਟਿਆ ਮੈਨੇਜਮੈਂਟ ਮੁਰਦਾਬਾ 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 ਐਚਬੀ ਕਾਮੇ ਜਿੰਦਾਬਾਦ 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 ਐਚਬੀ ਕਾਮੇ ਜਿੰਦਾਬਾਦ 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 ਸਿੱਕਾ ਭਰਤੀ ਬੰਦ ਕਰੋ ਬੰਦ ਕਰੋ ਬੰਦ ਕਰੋ ਸਿੱਕਾ ਭਰਤੀ ਬੰਦ ਕਰੋ ਬੰਦ ਕਰੋ ਦਾ ਪ੍ਰਬੰਧ ਕਰੋ ਬਾਤ ਕਰੋ ਕਮਾੜੋ ਨੋਟੂ ਨਾਰੇ ਮੁਰਦਾਬਾ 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 ਨੋਟੂ ਨਾਰੇ ਮੁਰਦਾਬਾ ਮੁਰਦਾਬਾ ਪ੍ਰਬੰਧ ਕਰੋ ਸਰਕਾਰਾਂ ਦਿਆਂ ਇਹ ਅਮਰੀਕਾ ਜੋਗੀ ਇਹ ਸਰਕਾਰਾਂ ਕਰਦੀਆਂ ਸੀ ਇਹਾਂ ਮੇਰੀ ਚਾਲ ਹੋਗੀ ਮੇਰਾ ਪੈਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੇਰਾ ਪੈਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ मुर्दाबा मुर्दाबाद मुर्दाबा मुर्दाबा دنيا دور دنيا دور دنیا دور ایکم لاي جگٹ مور چا جے دا زندہ باد زندہ باد ایکم لاي جگٹ مور چا جے دا زندہ باد زندہ मुर्दाबा मुर्दाबाद मुर्दाब मुबा मुदाब मुबा